ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਪਾਲ ਸਿੰਘ, ਮੈਂ ਪਿੰਡ ਫਤਿਹਪੁਰ ਰਾਜਪੂਤਾਂ, ਜ਼ਿਲ੍ਹਾ ਪਟਿਆਲਾ ਜੀ। ਤੇ ਮੈਂ ਸਾਰੇ ਹੀ ਜ਼ਿਮੀਂਦਾਰ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਹਾਂ ਕਿ ਆਪਾਂ ਝੋਨੇ ਦੀ ਸਿੱਧੀ ਬਿਜਾਈ ਵੱਲ ਆਈਏ। ਇਸ ਵਿੱਚ ਸਰਕਾਰ ਵੀ ਆਪਣਾ ਮਾਨ ਸਨਮਾਨ ਕਰਦੀ ਹੈ ਤੇ ਆਪਾਂ ਨੂੰ ਸਰਕਾਰ ਵੱਲੋਂ 1500 ਰੁਪਏ ਦੀ ਰਾਸ਼ੀ ਵੀ ਦਿੱਤੀ ਜਾਂਦੀ ਹੈ।
ਅਸੀਂ ਪਿਛਲੇ 4 ਸਾਲ ਤੋਂ ਸਿੱਧੀ ਬਿਜਾਈ ਕਰ ਰਹੇ ਹਾਂ DRC drill ਨਾਲ ਜੀ। ਪੂਰੀ ਕਾਮਯਾਬ ਆ, ਪੂਰਾ ਝਾੜ ਦੇ ਰਹੀ ਹੈ ਜੀ, ਪਾਣੀ ਦੀ ਬਚਤ ਆ ਜੀ ਤੇ ਪੰਜਾਬ ਸਰਕਾਰ ਸਾਨੂੰ ਉਹ 'ਚ 1500 ਰੁਪਏ ਮਦਦ ਕਰ ਰਹੀ ਆ।
ਝੋਨੇ ਦੀ ਸਿੱਧੀ ਬਿਜਾਈ ਵਿੱਚ ਪਾਣੀ ਦੀ ਲਾਗਤ ਵੀ ਘੱਟ ਹੁੰਦੀ ਹੈ ਤੇ ਮੁਨਾਫਾ ਵੀ ਵੱਧ ਹੁੰਦਾ ਹੈ ਤੇ ਪਾਣੀ ਦਾ ਜਿਹੜਾ ਪੱਧਰ ਹੈ, ਮਤਲਬ ਜ਼ਮੀਨ ਵਿੱਚ ਪਾਣੀ ਰਿਚਾਰਜ ਹੁੰਦਾ ਹੈ। ਇਹ ਸਾਡਾ ਇਹ ਪਿਤਾ ਪੁਰਖੀ ਧੰਦਾ ਹੈ ਤੇ ਅਸੀਂ ਖੇਤੀਬਾੜੀ ਦੇ ਰਿਲੇਟਡ ਹੀ ਕੰਮ ਕਰਦੇ ਆ ਰਹੇ ਹਾਂ।
ਸਿੱਧੀ ਬਿਜਾਈ ਵੱਲ ਪਾਣੀ ਦੀ ਬਚਤ ਬਹੁਤ ਜ਼ਿਆਦਾ ਹੈ ਜੀ। ਸਾਰੇ ਕਿਸਾਨਾਂ ਨੂੰ ਕਹਿੰਦੇ, ਅਪੀਲ ਕਰਦੇ ਆ ਭਈ ਸਿੱਧੀ ਬਿਜਾਈ ਕਰਿਆ ਕਰੋ ਜੀ।
ਇਸ ਤੋਂ ਪਹਿਲਾਂ ਅਸੀਂ ਝੋਨਾ ਕੱਦੂ ਕਰਕੇ ਲਾਉਂਦੇ ਸੀ ਤੇ ਪਾਣੀ ਬਹੁਤ ਲੱਗਦਾ ਜੀ ਉਹਦੇ ਨਾਲ, ਤੇ ਜ਼ਮੀਨ ਦੀ ਜਿਹੜੀ ਤਹਿ ਆ ਬੈਠ ਜਾਂਦੀ ਆ, ਪਾਣੀ ਘੱਟ ਪੀਂਦੀ ਹੈ ਜੀ। ਪਿਛਲੇ ਤਕਰੀਬਨ 4 ਸਾਲ ਤੋਂ ਅਸੀਂ ਝੋਨੇ ਦੀ ਸਿੱਧੀ ਬਿਜਾਈ ਕਰਦੇ ਆ ਰਹੇ ਹਾਂ ਤੇ ਇਸ ਨਾਲ ਸਾਨੂੰ ਦੂਜੇ ਝੋਨੇ ਨਾਲੋਂ ਝਾੜ ਸਾਡਾ ਵਧਿਆ ਹੀ ਹੈ ਜੀ।
ਇਹ ਬੈਨੀਫਿਟ ਸਭ ਤੋਂ ਵੱਡਾ, ਲੇਬਰ ਦੀ ਦਿੱਕਤ ਨਹੀਂ ਜਮਾਂ ਹੀ ਹੈਗੀ ਜੀ। ਸਿੱਧੀ ਬਿਜਾਈ ਕਰੋ, ਜ਼ਿਮੀਂਦਾਰ ਨੂੰ ਮੌਜ ਬੜੀ ਆ।
ਪੰਜਾਬ ਸਰਕਾਰ ਆਪਣੇ ਫੇਵਰ ਦੇ ਵਿੱਚ, ਜ਼ਿਮੀਂਦਾਰਾਂ ਦੇ ਫੇਵਰ ਦੇ ਵਿੱਚ ਹੈ।
ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰ ਰਹੇ।
ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਵੀ ਉਹ ਸਾਡੇ ਲਈ ਇੰਨਾ ਸੋਚਦੇ ਹਨ।